ਤਬਾਹੀ ਦੀਆਂ ਲਾਈਵ ਤਸਵੀਰਾਂ ਦਿਖਾਉਂਦੇ ਆ ਬਾਈ। ਵਾਢੀਆਂ ਸ਼ੁਰੂ ਹੋ ਗਈਆਂ, ਬਚਾਅ ਰੱਖੋ ਬਾਈ ਜਿੰਨਾ ਵੀ ਹੋ ਸਕਦਾ। ਤੁਹਾਨੂੰ ਦਿਖਾਉਂਦੇ ਆ ਇੱਥੇ ਲਗਭਗ ਸੱਤਰ ਤੋਂ ਅੱਸੀ ਕਿੱਲੇ ਜਿਹੜੇ ਖੜੀ ਕਣਕ ਬਾਈ ਅ, ਮੱਚ ਗਈ, ਤੁਹਾਨੂੰ ਦਿਖਾਉਂਦੇ ਆ। ਇਹ ਉਹ ਉੱਥੋਂ ਲੰਬਾ ਟੱਕ ਚੱਲਦੀ ਆਈ ਹੈ। ਇਹ ਤਾਂ ਧੰਨਵਾਦ ਨੇੜੇ ਨੇੜੇ ਪਿੰਡ ਵਾਲਿਆਂ ਦਾ, ਸਾਰੇ ਕਿਤੇ ਬੋਲਤਾ ਬਾਈ ਅ, ਗੁਰਦੁਆਰਾ ਸਾਹਿਬ ਦੇ ਵਿੱਚ ਤੇ ਅ, ਫਟਾਫਟ ਪਿੰਡ ਇਕੱਠੇ ਹੋ ਗਏ। ਬੜੀ ਮਤਲਬ ਔਖੀ ਜਿਹੜੀ ਅ, ਅ, ਅੱਗ ਅੱਗ ਤੇ ਜਿਹੜਾ ਕਾਬੂ ਪਾਇਆ ਸੀਗਾ, ਕਿਉਂਕਿ ਬਾਈ ਜੀ ਅੱਗ ਤੇਜ਼ ਬਹੁਤ ਹੁੰਦੀ ਆ, ਪੈਟਰੋਲ ਵਰਗੀ ਅੱਗ ਹੁੰਦੀ ਆ ਇਹਨਾਂ ਦਿਨਾਂ ਦੀ ਬਾਈ। ਪੂਰਾ ਹੀ ਇੱਥੋਂ ਇਸ ਤਰ੍ਹਾਂ ਹੀ ਜਿਹੜੀ ਹਵਾ ਵਗ ਰਹੀ ਸੀ, ਰਾਤ ਦਾ ਸਮਾਂ ਸੀਗਾ, ਇੱਥੋਂ ਐਂ ਹਵਾ ਵਗ ਰਹੀ ਸੀ ਤੇ ਉਹ ਸਾਈਡ ਤੋਂ ਜਿਹੜਾ ਅ, ਆਪਣਾ ਅ, ਅੱਗ ਆਈ ਹੈ ਪੂਰੀ ਅ, ਜਿਹੜਾ ਪੰਜ ਛੇ ਛੇ ਸੱਤ ਕਿੱਲਿਆਂ ਦਾ ਇਸ ਤਰ੍ਹਾਂ ਘੇਰਾ ਆਇਆ, ਤਕਰੀਬਨ ਸੱਤ ਕਿੱਲਿਆਂ ਦਾ, ਅੱਠ ਕਿੱਲਿਆਂ ਦਾ, ਦਸ ਹੀ ਹੋ ਸਕਦੇ ਨੇ, ਦਸ ਕਿੱਲਿਆਂ ਦਾ ਇਸ ਤਰ੍ਹਾਂ ਘੇਰਾ ਆਇਆ ਪੂਰਾ ਪੂਰਾ ਦਾ ਪੂਰਾ ਘੇਰਾ ਜਿਹੜਾ ਪਿੱਛੋਂ ਆਇਆ ਕਾਫੀ ਦੂਰ ਤੋਂ ਬਾਈ। ਸੱਤਰ ਅੱਸੀ ਕਿੱਲੇ ਅ, ਬਲਕਿ ਜ਼ਿਆਦਾ ਹੀ ਹੋਣਗੇ, ਥੋੜਾ ਬਹੁਤਾ ਤਾਂ ਲਾਂਗਾ ਸੀ ਪਰ ਬਹੁਤੀ ਹੈ ਨਾ। ਆ ਤੁਸੀਂ ਦੇਖ ਸਕਦੇ ਹੋ ਬੱਲੀਆਂ ਦੇਖੋ ਹਨਾ, ਕਣਕ ਦੇਖੋ ਕਿਸ ਤਰ੍ਹਾਂ ਦੀ ਜਿਹੜੀ ਖੜੀ ਕਣਕ ਬਾਈ ਝੁਲਸੀ ਗਈ। ਆ ਤੁਸੀਂ ਦੇਖ ਸਕਦੇ ਹੋ ਪੂਰੀ ਕਣਕ ਹੈ ਜਿਹੜੇ ਪੂਰੇ ਲਾਟ ਵੀ ਕਹਿੰਦੇ ਸਫੈਦੇ ਜਿੰਨੀ ਉੱਚੀ ਲਾਟ ਸੀਗੀ, ਮ- ਕਾਬੂ ਕਰਨਾ ਬਹੁਤ ਔਖਾ ਸੀ, ਪਰ ਫਿਰ ਵੀ ਹਿੰਮਤ ਮਾਰੀ, ਕੰਬਾਈਨਾਂ ਆਈਆਂ ਰਾਤ ਦੇ ਰਾਤ ਹੀ, ਜਿਹੜਾ ਨੇੜੇ ਨੇੜੇ ਸੀਗਾ ਉਹਨੂੰ ਨਾਲ ਦੇ ਨਾਲ ਵੱਢਣਾ ਸ਼ੁਰੂ ਕੀਤਾ ਤੇ ਟਰੈਕਟਰ ਲਿਆਂਦੇ ਗਏ, ਤਵੀਆਂ ਫੇਰਨੀਆਂ ਸ਼ੁਰੂ ਕੀਤੀਆਂ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਤਵੀਆਂ ਵੀ ਫੇਰੀਆਂ ਪਈਆਂ ਨੇ, ਪਰ ਫਿਰ ਵੀ ਅੱਜ ਕੱਲ੍ਹ ਦੀ ਜਿਹੜੀ ਅੱਗ ਆ ਬਾਈ ਬਹੁਤ ਤੇਜ਼ ਹੁੰਦੀ ਹੈ, ਦੇਖਦੇ ਦੇਖਦੇ ਕਿਤੋਂ ਦੀ ਕਿਤੋਂ ਵਗ ਜਾਂਦੀ ਹੈ। ਤੇ ਬਾਈ ਬਚਾ ਰੱਖੋ, ਖਾਸ ਕਰਕੇ ਜਿਹੜਾ ਟਰਾਂਸਫਾਰਮਰ ਨੇ, ਖੰਭੇ ਨੇ, ਉਹਨਾਂ ਦੇ ਸੁੱਚ ਅ, ਜਿਹੜੇ ਡੇਗ ਕੇ ਰੱਖੋ, ਸੁੱਚ ਲਾ ਕੇ ਨਾ ਰੱਖੋ, ਕਿਉਂਕਿ ਇੱਕਦਮ ਜਦੋਂ ਲਾਈਟ ਆਉਂਦੀ ਹੈ ਤਾਂ ਕਈ ਵਾਰੀ ਝਟਕਾ ਵੱਜਦਾ, ਅ, ਚੰਗਿਆੜੇ ਨਿਕਲਦੇ ਨੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਇੱਕ ਚੰਗਿਆੜੇ ਦਾ ਮਤਲਬ ਤੇ ਉਸ ਦਾ ਨੁਕਸਾਨ ਕਿੰਨਾ ਹੋ ਸਕਦਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਬਾਈ, ਤਬਾਹੀ ਦੇਖੋ ਤੇ ਜਿਗਰਾ ਦੇਖੋ ਉਸ ਕਿਸਾਨ ਦਾ ਅ, ਬਾਈ ਜਿਹਦੀ ਇਹ ਖੜੀ ਕਣਕ ਹੈ ਨਾ ਮੱਚ ਗਈ, ਜਿਹਦਾ ਖੜਾ ਬਹੁਤ ਥੋੜਾ ਬਹੁਤਾ ਤਾਂ ਲਾਂਗਾ ਵੀ ਸੀਗਾ ਵਿੱਚ, ਅ, ਜਿਹੜੇ ਤਕਰੀਬ ਸੱਤਰ ਅੱਸੀ ਕਿੱਲਿਆਂ ਦੇ ਵਿੱਚੋਂ ਤੀਹ ਪੱਚੀ ਤੀਹ ਕਿੱਲੇ ਲਾਂਗਾ ਸੀ, ਮਤਲਬ ਅ, ਕੱਟੀ ਵੱਢੀ ਹੋਈ ਸੀਗੀ, ਪਰ ਬਾਈ ਪੰਜਾਹ ਕਿੱਲਿਆਂ ਦੇ ਕਰੀਬ ਖੜੀ ਕਣਕ ਦੇ ਉੱਤੇ ਜਿਹੜਾ ਡਾਕਾ ਵੱਜਿਆ, ਅ, ਉਸ ਧੰਨ ਜਿਗਰਾ ਉਸ ਕਿਸਾਨ ਦਾ। ਤੇ ਤਾਂ ਹੀ ਕਹਿੰਦੇ ਹੁੰਦੇ ਆ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅ, ਕਿਉਂਕਿ ਸ਼ੁਰੂਆਤੀ ਮੰਜ਼ਰ ਹੈ ਬਾਈ ਜੀ, ਸੰਭਲ ਜੋ ਹਨਾ, ਕਿਉਂਕਿ ਛੇ ਮਹੀਨਿਆਂ ਦੀ ਫਸਲ ਹੁੰਦੀ ਹੈ ਬਾਈ। ਕਿਸਾਨ ਨੇ ਅ, ਇਹੀ ਦਿਨ ਹੁੰਦੇ ਨੇ, ਵਿਆਹ ਵਰਗੇ ਦਿਨ ਹੁੰਦੇ ਨੇ, ਤੇ ਉਹਨਾਂ ਨੇ ਆਪਣੇ ਹਨਾ ਪੂਰੇ ਛੇ ਮਹੀਨਿਆਂ ਦੀ ਮਿਹਨਤ ਦਾ ਫਲ ਮਿਲਣਾ ਹੁੰਦਾ ਬਾਈ ਜੀ। ਆਪਾਂ ਕੋਈ ਵੀ ਕੰਮ ਕਰਦੇ ਆ, ਮੰਨ ਲਓ ਕੋਈ ਵੀ ਆਪਾਂ ਕਿੱਤਾ ਕਰਦੇ ਆ ਬਾਈ, ਸੌ ਉਮੀਦਾਂ ਹੁੰਦੀਆਂ ਨੇ, ਸੌ ਸੌ ਆਪਾਂ ਨੇ ਵਿੱਢਣੇ ਵਿੱਢੇ ਹੁੰਦੇ ਨੇ ਉਸ ਕੰਮ ਦੇ ਉੱਤੇ ਵੀ ਯਾਰ ਆਪਾਂ ਆਹ ਕਰਾਂਗੇ, ਆਹ ਕਰਾਂਗੇ। ਬਾਈ ਧੰਨ ਜਿਗਰਾ ਇਸ ਕਿਸਾਨ ਦਾ ਜਿਹੜੀ ਛੇ ਮਹੀਨਿਆਂ ਦੀ ਫਸਲ ਦੇ ਉੱਤੇ ਪਾਣੀ ਫਿਰ ਗਿਆ, ਪਾਣੀ ਕੀ ਅੱਗੇ ਫਿਰ ਗਈ ਬਈ ਹਨਾ। ਉਹਨੇ ਕੀ ਸੋਚਿਆ ਹੋਊਗਾ ਮੈਂ ਕੀ ਕਰੂੰਗਾ ਕੀ ਕਰੂੰਗਾ ਹਨਾ। ਕਿਸੇ ਨੇ ਧੀ ਵਿਆਹੁਣੀ ਹੁੰਦੀ ਹੈ, ਕਿਸੇ ਨੇ ਪੁੱਤ ਵਿਆਹੁਣਾ ਹੁੰਦਾ, ਕਿਸੇ ਨੇ ਕੋਈ ਕਿੱਤਾ, ਕਿਸੇ ਨੇ ਬਈ ਘਰ ਅ, ਸ਼ੁਰੂ ਕਰਨਾ ਹੁੰਦਾ, ਕਿਸੇ ਨੇ ਪੂਰ ਚਾੜ੍ਹਨਾ ਹੁੰਦਾ, ਅੱਧ ਵਿਚਾਲੇ ਪੈ ਜਾਂਦੇ ਨੇ ਵੀ ਕਣਕ ਵੱਢ ਕੇ ਹਿਸਾਬ ਕਰਾਂਗੇ ਫਿਰ ਅੱਗੇ ਕੰਮ ਸ਼ੁਰੂ ਕਰਾਂਗੇ। ਤੇ ਆਹ ਦੇਖ ਲਓ ਬਾਈ ਤਬਾਹੀ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੇ ਆਪਾਂ ਹੁਣ ਗੱਲ ਕਰੀਏ ਵੀ ਇਹ ਲਾਈਵ ਤਸਵੀਰਾਂ ਹੈ ਕਿੱਥੋਂ ਦੀਆਂ ਨੇ ਬਾਈ, ਇਸ ਸਾਈਡ ਜਾਖਲ ਰਹਿ ਗਿਆ, ਇਸ ਸਾਈਡ ਟੋਹਾਣਾ ਰਹਿ ਗਿਆ। ਟੋਹਾਣੇ ਤੇ ਜਾਖਲ ਦੇ ਵਿਚਾਲੇ ਬਾਰਡਰ ਜਿੱਤੇ ਪਿੰਡ ਪੈ ਜਾਂਦੇ ਨੇ ਬਾਈ ਹਰਿਆਣੇ ਪੰਜਾਬ ਦੇ, ਉੱਥੇ ਦੀਆਂ ਨੇ। ਗੱਲ ਬਾਰਡਰਾਂ ਦੀ ਗੱਲ ਨਹੀਂ ਬਾਈ, ਨਾ ਹਰਿਆਣੇ ਦੀ ਪੰਜਾਬ ਗੱਲ ਹੈ ਨਾ ਪੰਜਾਬ ਦੀ, ਕਿਉਂਕਿ ਹਰਿਆਣਾ ਵੀ ਪਹਿਲਾਂ ਪੰਜਾਬ ਹੀ ਸੀ ਹਨਾ, ਪੰਜਾਬ ਦੀ ਇੱਕ ਹਿੱਸਾ ਹੈ। ਪਰ ਗੱਲ ਮੇਨ ਮਕਸਦ ਇੱਥੇ ਇਹ ਆ ਦੱਸਣ ਦਾ ਬਈ ਬਚਤ ਰੱਖੋ ਜਿੰਨੀ ਵੀ ਹੋ ਸਕਦੀ ਹੈ। ਖਾਲਾਂ ਦੇ ਵਿੱਚ ਪਾਣੀ ਜ਼ਰੂਰ ਭਰ ਕੇ ਰੱਖੋ ਬਾਈ, ਜ਼ਰੂਰ ਤੋਂ ਜ਼ਰੂਰ ਪਾਣੀ ਭਰ ਕੇ ਰੱਖੋ, ਕਿਉਂਕਿ ਖਾਲਾਂ ਦੇ ਵਿੱਚ ਪਾਣੀ ਭਰਿਆ ਤਾਂ ਥੋੜੀ ਬਹੁਤੀ ਅੱਗ ਦੀ ਬਚਾਅ ਵੀ ਹੁੰਦੀ ਹੈ। ਥੋੜੇ ਬਹੁਤੇ ਜਿੱਥੇ ਲਾਂਗੇ ਅ, ਕੁੱਟ ਲਏ ਬਾਈ, ਉੱਥੇ ਥੋੜਾ ਬਹੁਤਾ ਪਾਣੀ ਛੱਡ ਕੇ ਰੱਖਿਆ ਕਰੋ। ਰਾਤ ਇਸੇ ਕਰਕੇ ਬਚਤ ਰਹੇਗੀ ਬਾਈ, ਸਾਈਡਾਂ ਤੇ ਪਾਣੀ ਛੱਡਤਾ, ਨਾਲ ਦੀ ਨਾਲ ਹਨਾ ਮੋਟਰਾਂ ਚਲਾਈਆਂ, ਨਾਲ ਦੀ ਨਾਲ ਜਿਹੜੀ ਅੱਗ ਤੇ ਕਾਬੂ ਅ, ਪਾ ਸਕੇ। ਬਹੁਤ ਬਹੁਤ ਲੋਕਾਂ ਨੇ ਸਾਥ ਦਿੱਤਾ। ਤੇ ਅਗਰ ਕਿਸੇ ਏਰੀਏ 'ਚ ਰੱਬ ਕਰੇ ਪਹਿਲਾਂ ਤਾਂ ਅੱਗ ਨਾ ਹੀ ਲੱਗੇ ਹਨਾ, ਪ੍ਰਮਾਤਮਾ ਨਾ ਕਰੇ ਜੇ ਕਿਤੇ ਘਟਨਾ ਘਟਦੀ ਆ ਬਾਈ, ਆਪ ਆਪਣਾ ਸਾਥ ਜ਼ਰੂਰ ਦਿਆ ਕਰੋ, ਜ਼ਰੂਰ ਉੱਥੇ ਪਹੁੰਚਿਆ ਕਰੋ, ਕਿਉਂਕਿ ਰਾਤ ਜਿਹੜੀ ਅੱਗ ਹੈ ਇਹ ਫਾਇਰ ਬ੍ਰਿਗੇਡ ਨਾਲ ਘੱਟ, ਲੋਕਾਂ ਦੇ ਸਹਿਯੋਗ ਦੇ ਨਾਲ ਜਿਹੜੀ ਵੱਧ ਕਾਬੂ ਹੋਈ।